ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੈਂਟ ਪਲਾਜ਼ੋ ਦੀ ਕਟਿੰਗ ਕਰਨ ਲੱਗਦੇ ਹਾਂ। ਅਸੀਂ ਤੁਹਾਨੂੰ ਦੱਸਾਂਗੇ ਵੀ ਅਸੀਂ ਕਿੱਦਾਂ ਕੱਟਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਪੈਂਟ ਪਲਾਜ਼ੋ ਦੀ ਲੰਬਾਈ ਲੈਣੀ ਹੈ ਸਾਢੇ ਸੈਂਤੀ ਇੰਚ। ਆਹ ਆਪਾਂ ਫੋਲਡ ਕਰ ਲਿਆ ਕੱਪੜਾ। ਆਪਾਂ ਫਰੰਟ ਪੀਸ ਦੀ ਕਟਿੰਗ ਕਰਾਂਗੇ, ਬੈਕ ਪੀਸ ਨੇ ਜਿਹੜੇ ਫੇਰ ਕੱਟੇ ਜਾਣਗੇ। ਇਹਦੇ ਨੀਚੇ ਜੀ ਦੇਖੋ ਪੈਂਟ ਪਲਾਜ਼ੋ ਦੇ ਕਟਾਵ ਨੇ, ਤਾਂ ਨੀਚੇ ਫੋਲਡ ਵਾਲਾ ਜਿਹੜਾ ਐਕਸਟਰਾ ਆਪਾਂ ਕੱਪੜਾ ਦੋ ਇੰਚ ਢਾਈ ਇੰਚ ਰੱਖਦੇ ਹਾਂ, ਉਹਦੀ ਲੋੜ ਨਹੀਂ ਕੋਈ ਰੱਖਣ ਦੀ। ਆਪਾਂ ਇੱਥੋਂ ਸਾਢੇ ਸੈਂਤੀ ਇੰਚ ਲੰਬਾਈ ਹੈ ਇਹਦੀ, ਸਾਢੇ ਸੈਂਤੀ ਇੰਚ ਇੱਥੋਂ ਰੱਖਾਂਗੇ ਜੀ। ਇਹ ਆਪਾਂ ਨਿਸ਼ਾਨ ਲਗਾ ਲਏ ਸੀ, ਸਾਢੇ ਸੈਂਤੀ ਇੰਚ ਹੀ ਇੱਥੋਂ ਰੱਖਿਆ ਜਾਊਗਾ। ਇਹ ਆਪਾਂ ਸਾਢੇ ਸੈਂਤੀ ਇੰਚ ਇਹਦਾ ਸਕੇਲ ਨਾਲ ਲਗਾ ਲਏ, ਢਾਈ ਇੰਚ ਆਪਾਂ ਨੇ ਐਕਸਟਰਾ ਫੋਲਡਿੰਗ ਲਈ ਰੱਖਿਆ। ਇਧਰੋਂ ਆਪਾਂ ਇਲਾਸਟਿਕ ਪਾਵਾਂਗੇ, ਕੱਪੜਾ ਫੋਲਡ ਹੋਊਗਾ ਜੀ। ਇਸ ਤੋਂ ਬਾਅਦ ਆਪਾਂ ਲਗਾਵਾਂਗੇ ਸਾਢੇ ਦਸ ਇੰਚ ਝੋਲੀ ਦਾ ਨਿਸ਼ਾਨ। ਇਹਦੀ ਲੰਬਾਈ ਹੈ ਜਿਹੜੀ ਸਾਢੇ ਦਸ ਇੰਚ ਲੱਗੂ। ਪਲਾਜ਼ੋ ਦੇ ਜਿਹੜੇ ਫਰੰਟ ਪੱਟ ਨੇਗੇ ਇੱਥੋਂ ਇੱਥੋਂ ਹੈਗੇ ਨੇ ਜੀ ਤੇਰਾਂ ਇੰਚ, ਇੱਕ ਇੰਚ ਐਕਸਟਰਾ ਆਪਾਂ ਲਵਾਂਗੇ। ਇੱਥੋਂ ਜੀ ਆਪਾਂ ਦੋ ਇੰਚ ਅੰਦਰ ਨੂੰ ਰੱਖਣਾ। ਦੋ ਇੰਚ ਰੱਖਿਆ ਜੀ ਆਪਾਂ ਨੇ, ਦੋ ਇੰਚ ਇੱਧਰੋਂ। ਇੱਥੋਂ ਪਾ ਦੇਣੀ ਆ ਆਪਾਂ ਇਦਾਂ ਕਰਕੇ ਗਲਾਈ, ਬਾਹਲੀ ਡੂੰਘੀ ਨਹੀਂ ਪਾਉਣੀ ਆਪਾਂ ਨੇ। ਹੁਣ ਜੀ ਆਪਾਂ ਆਹ ਦਾ ਇੱਥੋਂ ਚੌਦਾਂ ਇੰਚ ਰੱਖਿਆ ਜਿਹੜਾ, ਇਹਦਾ ਹਾਫ ਕਰ ਲੈਣਾ। ਚੌਦਾਂ ਦਾ ਹਾਫ ਹੈਗਾ ਸੱਤ ਇੰਚ। ਆਹ ਦੇਖੋ ਜੀ ਸੱਤ ਇੰਚ, ਸੱਤ ਇੰਚ ਇੱਧਰੋਂ ਤੇ ਸੱਤ ਇੰਚ ਇੱਧਰੋਂ। ਸੱਤ ਇੰਚ ਤੇ ਲਗਾਉਣਾ ਇੱਧਰ ਨਿਸ਼ਾਨ। ਸੱਤ ਇੰਚ ਤੇ ਹੀ ਇੱਥੇ ਲਗਾਉਣਾ, ਸੱਤ ਇੰਚ ਤੇ ਹੀ ਇੱਥੇ ਲਗਾਉਣਾ ਆਪਾਂ ਨੇ। ਇਹ ਆਪਾਂ ਹੁਣ ਸਕੇਲ ਨਾਲ ਨਾ ਸਿੱਧਾ ਲਗਾ ਲੈਣਾ। ਮੈਂ ਥੋੜਾ ਡਾਰਕ ਨਿਸ਼ਾਨ ਤਾਂ ਨਹੀਂ ਲਗਾ ਰਹੀ ਨਾ, ਫਿਰ ਇਹ ਕੱਪੜੇ ਤੇ ਰਹਿ ਜਾਂਦਾ ਥੋੜਾ ਜਿਹਾ।
ਹੁਣ ਆਪਾਂ ਨੇ ਇੱਥੋਂ ਲਗਾਉਣਾ ਮੂਹਰੀ ਦਾ ਨਿਸ਼ਾਨ। ਮੂਹਰੀ ਹੈਗੀ ਆਪਣੀ ਨੌਂ ਇੰਚ। ਆਹ ਜਿਹੜਾ ਆਪਣੇ ਉਰੇ ਨਿਸ਼ਾਨ ਹੈ, ਇਹਦਾ ਨੌਂ ਇੰਚ ਹੈਗਾ ਮੂਹਰੀ ਦਾ। ਇੱਥੋਂ ਆਪਾਂ ਰੱਖਣਾ ਇੱਕ ਇੰਚ ਐਕਸਟਰਾ ਦਸ ਇੰਚ ਤੇ। ਆਹ ਉਰੇ ਆਪਾਂ ਦੇਖੋ ਹਾਫ ਕਰ ਰੱਖਿਆ ਇਹਦਾ, ਪੰਜ ਇੰਚ ਇੱਧਰੋਂ, ਪੰਜ ਇੰਚ ਇੱਧਰੋਂ, ਦਸ ਇੰਚ ਤੇ ਨਿਸ਼ਾਨ ਲਗਾ ਦੇਣਾ। ਹੁਣ ਜੀ ਆਪਾਂ ਨੇ ਕੀ ਕਰਨਾ, ਇਹਦਾ ਸਕੇਲ ਨਾਲ ਹਾਂ ਦੇਖੋ, ਆਹ ਤਾਂ ਆਪਣੀ ਇੱਥੇ ਆ ਗਿਆ, ਇੱਥੋਂ ਥੋੜਾ ਜਿਹਾ ਹਟ ਕੇ ਇਦਾਂ ਇਹੀ ਆਪਾਂ ਨੇ ਇੱਧਰ ਜੀ। ਹਾਂਜੀ, ਬਸ ਅੰਦਰ ਦੀ ਇਹ ਰੱਖਣਾ ਨਿਸ਼ਾਨ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਐਕਸਟਰਾ ਕੱਪੜਾ ਕਟਿੰਗ ਕਰਦੇ ਹਾਂ। ਸਾਰਾ ਇਦਾਂ ਕਟਿੰਗ ਕਰ ਲੈਣਾ ਆਪਾਂ ਨੇ, ਆਹ ਕੱਟ ਨਹੀਂ ਕਰਨਾ, ਇਹ ਬਾਅਦ ਚ ਕਰਾਂਗੇ, ਇਹਦੀ ਆਪਾਂ ਕਟਿੰਗ ਕਰਦੇ ਹਾਂ। ਹੁਣ ਆਪਾਂ ਜਿਹੜਾ ਫਰੰਟ ਪੀਸ ਕੱਟ ਲਿਆ, ਹੁਣ ਇਦਾਂ ਹੀ ਆਪਾਂ ਕਟਿੰਗ ਕਰਦੇ ਹਾਂ ਬੈਕ ਪੀਸ ਦੀ। ਇਸ ਤੋਂ ਬਾਅਦ ਜੀ ਆਪਾਂ ਹੁਣ ਬੈਕ ਪੀਸ ਕੱਟਣਾ। ਇਧਰੋਂ ਤਾਂ ਰੱਖਣਾ ਆਪਾਂ ਨੇ ਇੱਕੋ ਜਿਹਾ, ਨੀਚੋਂ ਬਰਾਬਰ ਰੱਖਣਾ ਜੀ। ਹੁਣ ਆਪਾਂ ਇਹਦੇ ਉੱਪਰ ਰੱਖ ਲਿਆ ਫਰੰਟ ਪੀਸ ਸੀ ਜਿਹੜਾ ਆਪਾਂ ਕਟਿੰਗ ਕੀਤੀ ਸੀ। ਹੁਣ ਆਪਾਂ ਬੈਕ ਪੀਸ ਕੱਟਣ ਲੱਗੇ ਹਾਂ। ਹੁਣ ਜੀ ਆਪਾਂ ਇਹ ਚੋਂ ਇਧਰੋਂ ਤਾਂ ਦੇਖੋ ਬਰਾਬਰ ਰੱਖਣਾ, ਇੱਧਰ ਆਪਾਂ ਸਾਰਾ ਐਕਸਟਰਾ ਕੱਪੜਾ ਇੱਧਰ ਕੱਢ ਲਿਆ। ਇੱਥੋਂ ਜੀ ਆਪਾਂ ਦੋ ਇੰਚ ਵੱਧ ਠੀਕ ਆ ਨਾ ਰੱਖਣਾ। ਇਹ ਨਿਸ਼ਾਨ ਆਪਾਂ ਇਦਾਂ ਸਿੱਧਾ ਲਗਾ ਲੈਣਾ ਇਹਦੇ ਬਰਾਬਰ। ਦੋ ਇੰਚ ਇੱਥੋਂ ਰੱਖਿਆ, ਦੋ ਇੰਚ ਹੀ ਆਪਾਂ ਨੇ ਇੱਥੋਂ ਰੱਖਣਾ।
ਇਹਦੇ ਦੇਖੋ ਆਪਾਂ ਨੇ ਫਰੰਟ ਪੀਸ ਤੇ ਕਾਟ ਨਹੀਂ ਪਾਈ, ਬੈਕ ਪੀਸ ਤੇ ਇਹਦੇ ਕਾਟ ਪਊ ਜੀ। ਹੁਣ ਇੱਧਰ ਆਪਣੇ ਕੋਲ ਦੇਖੋ ਕੱਪੜਾ ਹੀ ਪੂਰਾ ਪੂਰਾ ਰਹਿ ਗਿਆ, ਵੀ ਬਾਹਲਾ ਵੱਧ ਨਹੀਂ ਹੈਗਾ। ਆਹ ਚੀਜ਼ ਚੋਂ ਜੀ ਆਪਾਂ ਢਾਈ ਇੰਚ ਤਿੰਨ ਵੀ ਰੱਖ ਸਕਦੇ ਹਾਂ। ਇੱਥੋਂ ਦੇਖੋ ਢਾਈ ਉਹ ਬਚੇ, ਤਾਂ ਵੀ ਆਪਾਂ ਨੂੰ ਝੋਲੀ ਪੂਰੀ ਆਉਂਦੀ ਹੈ, ਇਸ ਲਈ ਆਪਾਂ ਇਦਾਂ ਕਾਟ ਪਾਉਣੀ ਹੈ ਇਹਦੇ। ਇਹਦੇ ਆਪਾਂ ਲਾਸਟਿਕ ਪਾਉਣੀ ਹੈ। ਆਹ ਦੇਖੋ ਇੱਥੇ ਇੱਥੇ ਰੱਖ ਕੇ ਇਧਰੋਂ ਢਾਈ ਤਿੰਨ ਇੰਚ ਇੱਥੋਂ, ਚਾਹੇ ਆਪਾਂ ਚਾਰ ਇੰਚ ਜਿੰਨੀ ਝੋਲੀ ਆ ਓਨਾ ਆਪਾਂ ਵਧਾ ਸਕਦੇ ਹਾਂ। ਸਾਨੂੰ ਇਹਦੀ ਝੋਲੀ ਬਹੁਤ ਹੈ ਜੀ। ਆਹ ਇੱਥੋਂ ਦੇਖੋ ਚੌਦਾਂ ਕੁ ਇੰਚ ਝੋਲੀ, ਸਾਢੇ ਚੌਦਾਂ ਬਹੁਤ ਹੈ ਸਾਨੂੰ, ਇਸ ਲਈ ਆਪਾਂ ਨੇ ਬਾਹਲਾ ਵੱਧ ਨਹੀਂ ਰੱਖਿਆ। ਤੇ ਇੱਦਾਂ ਇਹਦੇ ਕਾਟ ਪਊਗੀ। ਇਹ ਆਪਾਂ ਨੇ ਸਿੱਧਾ ਨਹੀਂ ਰੱਖਣਾ ਵੇ, ਇਹ ਟੇਢਾ ਰੱਖਿਆ ਜਾਊ ਇੱਥੋਂ ਸਕੇਲ। ਬੈਕ ਪੀਸ ਤੇ ਤੇ ਕਾਟ ਪਊ, ਫਰੰਟ ਤੇ ਨਹੀਂ ਪੈਂਦੀ। ਫਰੰਟ ਆਪਾਂ ਸਿੱਧਾ ਕੱਟਿਆ। ਜੇ ਦੂਸਰਾ ਲਾਸਟ ਬੈਲਟ ਵਾਲਾ ਪਜਾਮਾ ਬਣਾਈਏ ਤਾਂ ਇਹਦੇ ਇੱਥੇ ਕਾਟ ਪੈਂਦੀ ਹੈ, ਇਹਦੇ ਇੱਥੇ ਕਾਟ ਨਹੀਂ ਪਊਗੀ, ਇਹਦੇ ਬੈਕ ਪੀਸ ਤੇ ਪਊਗੀ। ਦੇਖੋ ਇੱਥੋਂ ਆਪਾਂ ਨਾ ਛੇ ਇੰਚ ਦਾ ਰੱਖ ਕੇ ਆ ਸਕੇਲ ਇੱਦਾਂ ਰੱਖਣਾ। ਇਹ ਆਪਾਂ ਹੁਣ ਨਿਸ਼ਾਨ ਤਾਂ ਦੇਖੋ ਐਵੇਂ ਲਗਾ ਲਿਆ, ਠੀਕ ਹੈ ਨਾ, ਪਰ ਅਸੀਂ ਇਹਦਾ ਜਿਹੜਾ ਖਿੱਚ ਪੈਂਦੀ ਹੈ ਇਹਦਾ ਕਾਰਨ ਇੱਕ ਹੋਰ ਵੀ ਦੱਸਾਂਗੇ ਵੀ ਉਹਦੇ ਨਾਲ ਖਿੱਚ ਨਹੀਂ ਪਊਗੀ। ਇਹ ਜਿਹੜਾ ਆਪਾਂ ਨੇ ਆਹ ਤਾਂ ਨਿਸ਼ਾਨ ਦੇਖੋ ਤੁਹਾਡੇ ਸਾਹਮਣੇ ਆਪਾਂ ਨੇ ਇੱਦਾਂ ਲਾਇਆ, ਇਹ ਆਪਾਂ ਅੱਧਾ ਇੰਚ ਨੀਚੇ ਨੂੰ ਲਗਾਵਾਂਗੇ ਇੱਥੋਂ। ਜਿਹੜੀ ਆਪਾਂ ਗਲਾਈ ਪਾਉਣੀ ਹੈਗੀ ਇੱਥੋਂ ਪਾਵਾਂਗੇ, ਦੋ ਇੰਚ ਇੱਥੋਂ ਤੇ ਦੋ ਇੰਚ ਹੀ ਆਪਾਂ ਨੇ ਆ ਰੱਖਿਆ, ਇੱਥੋਂ ਆਪਾਂ ਆਹ ਗਲਾਈ ਪਾਵਾਂਗੇ। ਹੁਣ ਤੁਸੀਂ ਕਹੋਗੇ ਵੀ ਆਹ ਚੀਜ਼ ਤਾਂ ਜੀ ਘਟ ਗਈ। ਇਹ ਆਪਾਂ ਨੇ ਜਦ ਸਿਲਾਈ ਲਾਵਾਂਗੇ ਖਿੱਚ ਕੇ ਇਹਦੇ ਬਰਾਬਰ ਪੂਰੀ ਕਰਨੀ ਹੈ। ਜਦੋਂ ਇਹ ਸਿਉਣਾ ਆਪਾਂ ਖਿੱਚ ਕੇ ਲਾਵਾਂਗੇ, ਜਿੰਨੀ ਖਿੱਚ ਕੇ ਲਾਵਾਂਗੇ ਜੀ Plazo, ਕਈ ਭੈਣਾਂ ਕਹਿੰਦੀਆਂ ਨੇਗੀਆਂ ਵੀ ਸਾਡਾ Plazo ਇੱਥੋਂ ਚੱਕਿਆ ਜਾਂਦਾ ਹੈਗਾ, ਖਿੱਚ ਪੈਂਦੀ ਹੈ ਜੀ, ਬੈਠਣ 'ਚ ਪ੍ਰੋਬਲਮ ਹੈ, ਹਨਾ, ਤੇ ਸਾਨੂੰ ਇੱਦਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਇਹ ਇੱਥੇ ਅੱਧਾ ਇੰਚ ਆਪਾਂ ਨੀਚੇ ਲਗਾਉਣ ਨਾਲ, ਇਹ ਨਿਸ਼ਾਨ ਕਾਟ ਪਾਉਣ ਨਾਲ ਇਹ ਪ੍ਰੋਬਲਮ ਆਪਾਂ ਨੂੰ ਨਹੀਂ ਆਉਂਦੀ। ਇਹ ਇੱਦਾਂ ਇਹ ਪਾਉਣ ਨਾਲ ਨਾ ਕਾਟ ਜਿਹੜਾ Plazo ਦੀ ਆਹ ਖਿੱਚ ਹੈ ਉਹ ਨਹੀਂ ਪੈਂਦੀ। ਹੁਣ ਜੀ ਆਪਾਂ ਨੇ ਛੇ ਇੰਚ ਇੱਥੋਂ ਲੈਣਾ, ਆਹ ਆਪਾਂ ਨੇ ਛੇ ਇੰਚ ਤੇ ਨਿਸ਼ਾਨ ਲਗਾ ਲਿਆ।
ਆਹ ਦੇਖੋ ਜੀ, ਛੇ ਇੰਚ ਤੇ ਨਿਸ਼ਾਨ ਲਗਾ ਲਿਆ, ਸਾਢੇ ਪੰਜ ਛੇ ਜਿੰਨਾ ਵੀ ਹਨਾ ਵੀ ਇੰਨਾ ਕੁ ਰੱਖ ਸਕਦੇ ਹੋ। ਇੱਥੇ ਆਪਾਂ ਨੇ ਰੱਖਣੀ ਆ ਫੱਟੀ, ਇਹਦੇ ਅੰਦਰ ਨੂੰ ਆਪਾਂ ਨੇ ਆਹ ਕਰਨਾ, ਨਿਸ਼ਾਨ ਲਗਾਉਣਾ ਆ ਛੇ ਇੰਚ ਤੱਕ ਜਿੱਥੇ ਆਪਾਂ ਨੇ ਆਹ ਲਾਇਆ ਸੀ। ਇੱਥੋਂ ਆਪਾਂ ਨੇ ਇਹ ਜਿਹੜਾ ਐ ਵੱਧਵਾਂ ਇੱਥੋਂ ਨਹੀਂ ਰੱਖਣਾ, ਇੱਧਰ ਵੀ ਨਹੀਂ ਆਪਾਂ ਨੇ ਦੇਖੋ ਵੱਧਵਾਂ ਰੱਖਿਆ। ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡੇ Plazo ਘੁੰਮ ਜਾਂਦੇ ਨੇ ਜੀ, ਐਦਾਂ ਹੋ ਜਾਂਦੇ ਨੇ, ਵੀ ਐਦਾਂ ਕੱਟਣ ਨਾਲ ਦੇਖੋ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ, ਵੀ ਜਿਵੇਂ ਅਸੀਂ ਇਹ ਆ ਐਵੇਂ ਕੱਟ ਰਹੇ ਹਾਂਗੇ Plazo ਤੇ ਬਹੁਤ ਵਧੀਆ ਇਹਦੀ ਨਾਲੇ ਫਿਟਿੰਗ ਆਉਂਦੀ ਹੈ, ਸਾਰਾ ਕੁਝ ਬਹੁਤ ਵਧੀਆ ਰਹਿੰਦਾ ਹੈਗਾ, ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਵੀ ਇੱਦਾਂ ਸਾਡੇ ਵਾਂਗੂ Plazo ਦੀ ਕਟਿੰਗ ਕਰਕੇ ਦੇਖਿਓ ਤੇ ਸਾਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਪਾ ਕੇ Plazo. ਦੇਖੋ ਆਪਾਂ ਨੇ ਆਹ ਇੱਦਾਂ ਕਟਿੰਗ ਕਰਤੀ, ਹੁਣ ਇੱਧਰੋਂ ਕਟਿੰਗ ਕਰਾਂਗੇ ਇਹਦੀ। ਹੁਣ ਆਪਾਂ ਨੇ ਇੱਧਰੋਂ ਕਟਿੰਗ ਕਰ ਦੇਣੀ ਹੈ ਇਹਦੀ, ਇੱਥੋਂ ਥੋੜ੍ਹੀ ਥੋੜ੍ਹੀ ਆਪਾਂ ਨੇ ਇਹ ਕਾਟ ਜਿਹੜੀ ਰੇਲ ਲੈ ਕੇ ਜਾਣੀ ਆ। ਆਹ ਦੇਖੋ ਜੀ, ਆਪਣੀ ਜਿਹੜੇ Plazo ਦੀ ਕਟਿੰਗ ਹੋ ਗਈ ਤੇ ਇੱਧਰ ਆਪਾਂ ਜੇਬਾਂ ਲਗਾ ਸਕਦੇ ਹਾਂ ਜਿਵੇਂ ਵੀ ਤੁਹਾਡੀ ਇੱਛਾ ਹੈ। ਇੱਧਰ ਲਾਸਟਿਕ ਪੈ ਜੂਗੀ। ਨੀਚੇ ਦੇਖੋ ਆਪਾਂ ਫੋਲਡ ਕਰਨਾ ਨਹੀਂ ਹੈਗਾ ਕਿਉਂਕਿ ਟਾਮ ਨੇ, ਤਾਂ ਇਹਦੇ ਟੱਕ ਲਾਉਣ ਦੀ ਲੋੜ ਨਹੀਂ ਹੈਗੀ। ਤੇ ਜੇ ਇੱਥੇ ਆਪਾਂ ਫੋਲਡਰ ਹੀ ਰੱਖਦੇ ਤਾਂ ਇੱਥੇ ਟੱਕ ਲਗਾਉਂਦੇ, ਠੀਕ ਹੈ ਜੀ। ਤਾਂ ਇੱਥੇ ਆਪਾਂ ਫੋਲਡ ਕਰਨਾ ਜਿਹੜਾ, ਇੱਥੇ ਆਪਾਂ ਟੱਕ ਲਗਾ ਦੇਣੇ ਨੇ। ਤੇ ਜੇ ਵੀ ਇੱਥੇ ਆਪਾਂ ਲਾ ਸਕਦੇ ਹਾਂ, ਇੱਥੇ ਆਪਾਂ ਜੇਬ ਵੀ ਲਗਾਵਾਂਗੇ ਜਦੋਂ ਸਟਿਚ ਕਰਾਂਗੇ। ਹਾਂਜੀ, ਇੱਦਾਂ ਆਪਾਂ Plazo ਦੀ ਕਟਿੰਗ ਹੈ ਜਿਹੜੀ ਕਰ ਲਈ, ਹੁਣ ਆਪਾਂ ਇਹਨੂੰ ਸਟਿਚ ਕਰਾਂਗੇ। ਤੇ ਤੁਸੀਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਇਹ ਕਿੱਦਾਂ ਦੀ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ ਕਰਨਾ ਨਾ ਭੁੱਲਣਾ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ, ਧੰਨਵਾਦ।